ਮੋਦੀ ਕਾਲੇ ਕਾਨੂੰਨ ਵਾਪਸ ਲਓ, ਕਾਲੇ ਕਾਨੂੰਨ ਵਾਪਸ ਲਓ, ਕਿਸਾਨ
ਕੱਲ ਜਲਾਲਾਬਾਦ ਵਿੱਚ ਕੁੱਲ ਹਿੰਦ ਕਿਸਾਨ ਸਭਾ ਤੇ ਐਂਟੀ ਕਰੱਪਸ਼ਨ ਸੁਸਾਇਟੀ ਵੱਲੋਂ ਨਰਿ- ਨਰਿੰਦਰ ਮੋਦੀ ਤੇ ਅਡਾਨੀ ਅੰਬਾਨੀ ਦਾ ਪੁਤਲਾ ਫੂਕਿਆ ਗਿਆ। ਸੁਖਪ੍ਰੀਤ ਕੌਰ, Khabar fast 24।
ਅੱਜ ਦਾ ਜਿਹੜਾ ਅਸੀਂ ਮੋਦੀ ਸਰਕਾਰ ਦਾ, ਮੋਦੀ ਦਾ ਪੁਤਲਾ ਫੂਕ ਰਿਹਾ ਹੈ ਕਿਸਾਨ ਜਥੇਬੰਦੀਆਂ ਵੱਲੋਂ।
ਝੰਡੇ ਪਿਛਲੇ ਪਾਸੇ ਲੈ ਜਾਓ।
ਸੋ ਇਹ ਜਿਹੜਾ ਮੋਦੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਤਿੰਨ ਕਨਾ- ਕਾਲੇ ਕਾਨੂੰਨ ਜਿਹੜੇ ਕਿਸਾਨਾਂ ਦੇ ਖਿਲਾਫ ਬਣਾਏ ਨੇ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਲਗਭਗ ਤੀਹ ਇਕੱਤੀ ਕਿਸਾਨ ਜਥੇਬੰਦੀਆਂ ਜਿਹੜੀਆਂ ਇੱਕ ਤਰੀਕ ਤੋਂ ਲੈ ਕੇ ਲਗਾਤਾਰ ਉਹ ਇਸ ਸਰਕਾਰ ਦੇ ਖਿਲਾਫ ਲੜ ਰਹੀਆਂ ਨੇ। ਛੱਬੀ ਸਤਾਈ ਤੋਂ ਲੈ ਕੇ ਦਿੱਲੀ ਦੇ ਵਿੱਚ ਜਿਹੜਾ ਦਿੱਲੀ ਨੂੰ ਘੇਰਾ ਪਾਇਆ ਹੈ ਕਿਸਾਨਾਂ ਨੇ, ਜਿਹੜੀ ਮੋਦੀ ਸਰਕਾਰ ਹੈ ਜਾਂ ਜਿਹੜਾ ਮੋਦੀ ਦਾ ਹੈਕੜਬਾਜ਼ ਰਵੱਈਆ ਹੈ, ਕਹਿ ਲਈਏ ਕਿ ਹਿਟਲਰ ਤੋਂ ਵੀ ਉਹ ਮਾੜਾ ਨਜ਼ਰ ਆ ਰਿਹਾ ਹੈ। ਸੋ ਕਿਸਾਨ ਜਥੇਬੰਦੀਆਂ ਦੇ ਨਾਲ ਬਾਰ-ਬਾਰ ਜਿਹੜੇ ਉਹਦੇ ਥੱਲੇ ਦੇ ਮੰਤਰੀ ਨੇ ਉਹ ਮੀਟਿੰਗਾਂ ਕਰ ਰਹੇ ਨੇ, ਪਰ ਮੀ- ਮੀਟਿੰਗਾਂ ਬੇਸਿੱਟਾ ਨੇ। ਸੋ ਉਹ ਅਜੇ ਤੱਕ ਇਸ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਪਰਖ ਰਿਹਾ ਹੈ। ਸੋ ਅਸੀਂ ਮੋਦੀ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਤੂੰ ਸਾਨੂੰ ਇਸੇ ਤਰ੍ਹਾਂ ਅਜਮਾਇਆ, ਅਸੀਂ ਬਿਲਕੁਲ ਜਿਵੇਂ ਸ਼ਾਂਤਮਈ ਢੰਗ ਦੇ ਨਾਲ ਸਾਡੀਆਂ ਕਿਸਾਨ ਜਥੇਬੰਦੀਆਂ ਸਾਡੀਆਂ ਉੱਥੇ ਲੜ ਰਹੀਆਂ ਨੇ, ਅਗਵਾਈ ਕਰ ਰਹੀਆਂ ਨੇ, ਤੇ ਪੂਰੇ ਪੰਜਾਬ ਦੇ ਵਿੱਚੋਂ ਤੇ ਹਰਿਆਣੇ ਦੇ ਵਿੱਚੋਂ ਤੇ ਪੂਰੀ ਦੁਨੀਆ ਦੇ ਵਿੱਚੋਂ, ਪੂਰੇ ਦੇਸ਼ ਦੇ ਵਿੱਚੋਂ ਜਿਸ ਤਰ੍ਹਾਂ ਕਿਸਾਨਾਂ ਨੂੰ ਹਮਾਇਤ ਮਿਲ ਰਹੀ ਹੈ, ਮੋਦੀ ਸਰਕਾਰ ਦੇ ਦਿਨ ਜਿਹੜੇ ਉਹ ਘਟ ਰਹੇ ਨੇ ਤੇ ਕਿਸਾਨਾਂ ਦੀ ਜਿਹੜੀ ਉਹ ਉੱਥੇ ਪੂਰੀ ਗਿਣਤੀ ਵੱਧ ਕੇ ਉਸ ਤਰ੍ਹਾਂ ਦਾ ਲੋਕਾਂ ਨੂੰ ਹੱਲਾ ਮਿਲ ਰਿਹਾ ਕਿਸਾਨਾਂ ਨੂੰ। ਸਾਰੀਆਂ ਦੀਆਂ ਸਾਰੀਆਂ ਟੋਟਲ ਜਿੰਨੀਆਂ ਉਹ ਕਿਸੇ ਖਿੱਤੇ ਵਿੱਚ ਵੀ ਕੰਮ ਕਰਦੀਆਂ ਹੋਣ, ਮੁਲਾਜ਼ਮ ਜਥੇਬੰਦੀਆਂ, ਦੁਕਾਨਦਾਰ ਭਰਾ ਜਾਂ ਹੋਰ ਵੀ ਜਿੰਨੇ ਵੀ ਮਜ਼ਦੂਰ ਵਰਗ, ਉਹ ਟੋਟਲ ਦੇ ਟੋਟਲ ਕਿਸਾਨਾਂ ਦੇ ਇਸ ਟਾਈਮ ਨਾਲ ਨੱਬੇ ਪਰਸੈਂਟ ਜਿਹੜੇ ਉਹ ਨਾਲ ਖੜੋ ਗਏ ਨੇ। ਸੋ ਮੋਦੀ ਸਰਕਾਰ ਨੂੰ ਇਹ ਅੱਜ ਦਾ ਹੈਂਕੜਬਾਜ਼ ਰਵੱਈਆ ਜਿਹੜਾ ਵਾਪਸ ਕਰਨਾ ਪੈਣਾ ਹੈ। ਸੋ ਅੱਜ ਫਿਰ ਜਿਹੜੀ ਉਹ ਕਿਸਾਨਾਂ ਦੇ ਨਾਲ ਮੀਟਿੰਗ ਢਾਈ ਵਜੇ ਤੋਂ ਜਿਹੜੀ ਚੱਲ ਰਹੀ ਹੈ, ਮੋਦੀ ਦੇ ਮੰ- ਮਤਲਬ ਜਿਹੜੇ ਮੋਦੀ ਦੇ ਕਹਿ ਲਓ ਵੀ ਮੋਦੀ ਦੇ ਮੰਤਰੀ ਨੇ ਜਾਂ ਜੋ ਮੋਦੀ ਨੇ ਕਹਿਣਾ ਉਹ ਕੁਝ ਹੋਣਾ ਹੈ। ਸੋ ਮੋਦੀ ਦੇ ਮੂੰਹ ਦੇ ਵਿੱਚੋਂ ਅੱਜ ਇਹ ਲਗਾਤਾਰ ਛੱਬੀ ਸਤਾਈ ਤੋਂ ਲੈ ਕੇ ਅੱਜ ਪੰਜ ਤਰੀਕ ਦੇ ਵਿੱਚ ਅਸੀਂ ਹਾਜ਼ਰ ਹੋ ਗਏ, ਲਗਭਗ ਨੌ ਦਿਨ ਹੋ ਗਏ ਨੇ ਜਿਹੜਾ ਅਸੀਂ ਪੂਰੇ ਤਰ੍ਹਾਂ ਪੂਰੀ ਠੰਡ ਦੇ ਵਿੱਚ ਡਟੇ ਹੋਏ ਨੇ। ਸੋ ਜਦੋਂ ਤੱਕ ਅੱਜ ਉਸ ਮੀਟਿੰਗ ਦਾ ਕੀ ਨਤੀਜਾ ਨਿਕਲਦਾ ਹੈ, ਜੋ ਵੀ ਨਤੀਜਾ ਨਿਕਲੇ, ਪਰ ਅੱਜ ਪੂਰੇ ਦੇਸ਼ ਦੇ ਵਿੱਚ ਮੋਦੀ ਦਾ ਤੇ ਅਡਾਨੀ ਦਾ ਤੇ ਅੰਬਾਨੀ ਦਾ ਅਸੀਂ ਪੁਤਲਾ ਫੂਕ ਰਹੇ ਹਾਂ, ਬਗੈਰ ਨਾਲ ਫੋਟੋਆਂ ਲਾ ਕੇ। ਇੱਥੋਂ ਦੇ ਸਾਥੀ ਜਿਹੜੇ ਕਿਸਾਨ ਨੇ ਜਾਂ ਜਿਹੜੇ ਹਮਦਰਦ ਸਾਥੀ ਨੇ, ਸ਼ਹਿਰ ਵਾਸੀ ਨੇ, ਉਹਨਾਂ ਨੇ ਕਿਹਾ ਵੀ ਇਹਦੇ ਛਿੱਤਰਾਂ ਦਾ ਗਲ ਵੀ ਇਹਦੇ 'ਚ ਹਾਰ ਪਾਉਣਾ ਚਾਹੀਦਾ ਹੈ, ਵੀ ਇਹ ਇਸ ਲਾਇਕ ਹੈ। ਸੋ ਇਸ ਵਾਸਤੇ ਜੇ ਅੱਜ ਉਹ ਜਿਹੜੀ ਮੀਟਿੰਗ ਇਹ ਕਿਸਾਨ ਕਰ ਰਹੇ ਨੇ, ਜੇ ਉਹ ਫਿਰ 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 ਬੇਸਿੱਟਾ ਰਹੀ, ਫਿਰ ਆਉਣ ਵਾਲੀਆਂ ਕਿਸਾਨ ਜਥੇਬੰਦੀਆਂ ਨਾ ਤਾਂ ਉਹਦੇ ਨਾਲ ਕੋਈ ਮੀਟਿੰਗ ਕਰਨਗੀਆਂ। ਫਿਰ ਜਿਵੇਂ ਉਹਨਾਂ ਨੇ ਐਲਾਨ ਕੀਤਾ ਹੈ, ਪੂਰੀ ਤਰ੍ਹਾਂ ਦਿੱਲੀ ਦਿੱਲੀ ਵੀ ਘੇਰਾਂਗੇ, ਸਾਰੇ ਰਸਤੇ ਬੰਦ ਕਰਾਂਗੇ ਤੇ ਅੱਠ ਤਰੀਕ ਦਾ ਜਿਹੜਾ ਹਿੰਦੁਸਤਾਨ ਵੀ ਜਾਮ ਕਰਾਂਗੇ। ਸੋ ਅਸੀਂ ਜਿਹੜੇ ਉਹ ਸਾਥੀ ਗਏ ਨੇ, ਉਹਨਾਂ ਦਾ ਜਿਹੜਾ ਰਾਸ਼ਨ ਪਾਣੀ ਦਾ ਜਿਹੜੇ ਬੰਦੇ ਅਸੀਂ ਤਿਆਰ ਕਰਕੇ ਭੇਜ ਰਹੇ ਹਾਂ, ਅਸੀਂ ਵੀ ਜਿਹੜਾ ਨਾ ਅੱਜ ਕੋਈ ਉਹਦਾ ਨਤੀਜਾ ਨਿਕਲਿਆ, ਅਸੀਂ ਵੀ ਫਿਰ ਇਸ ਪਿੰਡਾਂ ਦੇ ਵਿੱਚੋਂ ਵਹੀਰਾਂ ਕੱਢ ਕੇ ਸਾਡੇ ਸਾਥੀ ਕਿਸਾਨ ਸਾਥੀ ਤਿਆਰ ਨੇ, ਉਹ ਜਾਵਾਂਗੇ। ਜਦੋਂ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਇਹ ਮੋਦੀ ਸਰਕਾਰ ਦੇ ਜਾਂ ਦਿੱਲੀ ਨੂੰ ਘੇਰਨ ਚ ਮੰਨ ਲਓ ਛੇ ਮਹੀਨੇ ਪੈ ਜਾਣ, ਸਾਲ ਪੈ ਜਾਵੇ, ਅਸੀਂ ਦਿੱਲੀ ਦਾ ਖਹਿੜਾ ਨਹੀਂ ਛੱਡਾਂਗੇ। ਸੋ
ਮੋਦੀ ਦੇਸ਼ ਵਿਰੋਧੀ, ਮੋਦੀ ਦੇਸ਼ ਵਿਰੋਧੀ, ਮੋਦੀ ਦੇਸ਼ ਵਿਰੋਧੀ, ਕਾਲੇ ਕਾਨੂੰਨ ਵਾਪਸ ਲਓ, ਕਾਲੇ ਕਾਨੂੰਨ ਵਾਪਸ ਲਓ, ਕਿਸਾਨ ਏਕਤਾ।